ਰੁਪਿੰਦਰ, ਇਸੇ ਕਰਕੇ ਤੇ ਮੈਂ ਆਹ ਘਰ ਬਾਹਰ ਨਹੀਂ ਅਜੇ ਤੱਕ ਬੰਦ ਦਿੱਤਾ ਵੀ ਸਭ ਕੁਝ ਤੇ ਇਹਨੇ ਸਾਂਭ ਲੈਣਾ, ਸਾਡਾ ਇੱਥੇ ਕੀ ਆ? ਤੂੰ ਵਿਆਹੀ ਗਈ ਤੇ ਆਪਣੇ ਘਰ ਚਲ ਜਾਣਾ ਵਾ। ਇਹਦੀ ਤੇ ਮੈਂ ਘਰ ਵਿੱਚ ਇੱਕ ਵੀ ਚੀਜ਼ ਨਾ ਬੰਦ ਦਊਂਗੀ।
ਮੰਮੀ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਕਾਦੇ ਵਾਸਤੇ ਕਰਨ ਦੇ ਆ? ਤੇ ਜੇ ਮੇਰਾ ਵਿਆਹ ਹੋ ਗਿਆ ਵਾ ਨਾ ਹੁਣ, ਤੇ ਮੈਂ ਤੁਹਾਨੂੰ ਆਪ ਹੀ ਉੱਥੇ ਲੈ ਜਾਣਾ ਵਾ।
ਜਿਹੜਾ ਮੇਰੇ ਵਾਲਾ ਸੋਨਾ ਵਾ ਨਾ, ਉਹ ਤੇ ਗਾੜੀ ਕੁੜੀ ਦੇ ਕੰਮ ਆ ਜਾਊਗਾ।
ਰਮਨ, ਕੁੜੀ ਵਾਸਤੇ ਤੇ ਅਸੀਂ ਬਣਾਇਆ ਵਾ, ਜਾਂ ਫਿਰ ਇਦਾਂ ਕਰਦੇ ਆ, ਜੋਤ ਦਾ ਸੋਨਾ ਵੇਚ ਲੈਨੇ ਆ ਤੇ ਬਾਕੀ ਜਿਹੜਾ ਵਾ ਨਾ ਤੇਰੇ ਵਾਲਾ ਆਪਣਾ ਜੋਤ ਨੂੰ ਦੇ ਦਾਂਗੇ। ਜੋਤ ਪੁੱਤ, ਤੈਨੂੰ ਇਸ ਗੱਲ ਦਾ ਗੁੱਸਾ ਤੇ ਨਹੀਂ ਆ?
ਨਹੀਂ ਨਹੀਂ ਡੈਡ ਜੀ, ਕੋਈ ਗੱਲ ਨਹੀਂ। ਜੇ ਹੁਣ ਘਰ 'ਚ ਮਜਬੂਰੀ ਪੈ ਹੀ ਗਈ ਆ ਤੇ ਫਿਰ ਇਹਦੇ ਵਿੱਚ ਇਤਰਾਜ਼ ਕਰਨ ਵਾਲੀ ਗੱਲ ਕਿਹੜੀ ਆ?
ਸਾਰਾ ਹੀ ਆ ਨਾ?
ਹਾਂਜੀ।
ਚੱਲ ਠੀਕ ਵਾ, ਏਦਾਂ ਕਰ, ਹਾਂ ਕੰਨਾਂ ਵਾਲੇ ਵੀ ਪੁੱਤ ਲਾ ਦੇ।
ਮੰਮੀ, ਕੰਨਾਂ ਵਾਲੇ?
ਜੋਤ, ਹਾਵੀ ਤੇ ਹੀ ਪਾਏ ਸੀਗੇ ਨਾ, ਕੋਈ ਗੱਲ ਨਹੀਂ, ਲਾ ਕੇ ਤੇ ਦੇ ਦੇ। ਗਾੜੀ ਸੋਨਾ ਸਸਤਾ ਹੀ ਹੋਣਾ ਵਾ।
ਚੱਲ ਕੋਈ ਗੱਲ ਨਹੀਂ ਜੋਤ, ਲਾ ਕੇ ਦੇ ਦੇ, ਕੋਈ ਗੱਲ ਨੀ।
ਰਮਨ, ਇੱਕ ਕੰਮ ਤੂੰ ਮਾੜਾ ਕੀਤਾ।
ਹਾਂਜੀ।
ਕਾਹਦਾ?
ਜਿਹੜੇ ਜੋਤ ਦੇ ਕੰਨਾਂ ਤੋਂ ਲਵਾਏ ਆ ਨਾ ਤੂੰ, ਉਹ ਨਹੀਂ ਲਵਾਉਣੇ ਚਾਹੀਦੇ ਤੈਨੂੰ।